ਸਾਡੇ ਨਾਲ ਲਾਈਆਂ ਤੇ ਤੂੰ
ਉਤਲੇ ਮਨੋਂ ਹੀ ਲਾਈਆਂ,
ਪਲਾਂ ਵਿੱਚ ਤੋੜ ਗਈ ਏ।
ਲੱਗੀਆਂ ਨਾ ਰਾਸ ਆਈਆਂ। ਬਦਲਦਾ ਦਿਲ ਸਮਝਾ ਕੇ ਤਾਂ ਦੇਖਦੀ, ਸਾਨੂੰ ਵਫਾ ਵੱਟੇ ਬੇਵਫਾਈਆਂ ਦੇਣ ਵਾਲੀਏ, ਨੀ ਸਾਡੇ ਨਾਲ ਲੱਗੀਆਂ ਨਿਭਾ ਕੇ ਤਾਂ ਦੇਖਦੀ। ਤਕਰੀਬਨ ਸੋਲਾਂ ਸਤਾਰਾਂ ਸਾਲ ਪਹਿਲਾਂ ਆਏ ਇਸ ਗਾਣੇ ਨੇ ਬਹੁਤ ਸਾਰੇ ਆਸ਼ਿਕਾਂ ਨੂੰ ਰਵਾਇਆ ਸੀ। ਇੱਕ ਟਾਈਮ ਹੁੰਦਾ ਸੀ ਜਦੋਂ ਸੈਡ Song ਗਾਣੇ ਬਹੁਤ ਚੱਲਦੇ ਹੁੰਦੇ ਸੀ। ਇਹ ਦਰਦ ਭਰੇ ਗਾਣੇ ਹੀ ਟੁੱਟੇ ਦਿਲਾਂ ਵਾਲਿਆਂ ਨੂੰ ਤਸੱਲੀ ਦਿੰਦੇ ਹੁੰਦੇ ਸਨ, ਕਿਉਂਕਿ ਉਦੋਂ ਸੱਚਾ ਪਿਆਰ ਹੁੰਦਾ ਸੀ। ਜੇ ਮਿਲ ਗਿਆ ਤਾਂ ਜ਼ਿੰਦਗੀ, ਨਾ ਮਿਲਿਆ ਤਾਂ ਰੋਣੇ। ਹਾਂਜੀ, ਸਤਿ ਸ੍ਰੀ ਅਕਾਲ, ਨਮਸਤੇ, ਅਦਾਬ। ਮੈਂ ਹਾਂ ਤੁਹਾਡਾ ਆਪਣਾ ਹੋਸਟ ਡੀ ਸਿੰਘ ਜੈਲਦਾਰ। ਗੱਲ ਕਰ ਰਹੇ ਹਾਂ ਉਸ ਦਰਦ ਭਰੇ ਗਾਣੇ ਦੀ ਜਿਸ ਨੂੰ ਅੱਜ ਵੀ ਸੁਣ ਅੱਖਾਂ 'ਚੋਂ ਹੰਝੂ ਆ ਜਾਂਦੇ ਨੇ, ਸਾਡੇ ਨਾਲ ਲਾਈਆਂ ਨੀ ਤੂੰ ਉਤਲੇ ਮਨੋਂ ਹੀ ਲਾਈਆਂ। ਇਸ ਦਰਦ ਭਰੇ ਗਾਣੇ ਦਾ ਮਾਲਕ ਹੈ Deepak HANS, ਜਿਨ੍ਹਾਂ ਦਾ ਜਨਮ ਜਲੰਧਰ ਜ਼ਿਲ੍ਹੇ 'ਚ ਨਵਾਂ ਪਿੰਡ ਸੌਂਕੀਆਂ ਅਰਾਈਆਂ 'ਚ ਹੋਇਆ। ਘਰ 'ਚ ਗਰੀਬੀ ਬਹੁਤ ਜ਼ਿਆਦਾ ਸੀ। ਮਾਂ ਵੀ ਲੋਕਾਂ ਦੇ ਘਰਾਂ 'ਚ ਕੰਮ ਕਰਨ ਜਾਂਦੀ ਸੀ। ਘਰ 'ਚ ਬਸ ਇੱਕ ਹੀ ਕਮਰਾ ਸੀ ਤੇ Deepak HANS ਵੀ ਪੰਦਰਾਂ ਰੁਪਏ ਦਿਹਾੜੀ ਤੇ ਜਾਂਦਾ ਸੀ। ਪਰ ਰੱਬ ਦੀ ਮਿਹਰ ਹੋਈ ਕਿ ਜਦੋਂ ਦੀਪਕ ਛੇਵੀਂ ਕਲਾਸ ਵਿੱਚ ਪੜ੍ਹਦਾ ਸੀ ਤਾਂ ਉਦੋਂ ਹੀ ਉਸਨੇ ਗਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਦਾ ਬਾਅਦ 'ਚ ਇੱਕ ਗਾਣਾ ਆਇਆ, ਸਾਡੀ ਮੁੰਦਰੀ ਵਗਾ ਕੇ ਮਾਰੀ, ਜਿਸ ਗਾਣੇ ਤੋਂ Deepak HANS ਦੀ ਪਹਿਚਾਣ ਬਣ ਗਈ ਤੇ ਦੋ ਹਜ਼ਾਰ ਇੱਕ ਵਿੱਚ ਉਹਨਾਂ ਦਾ ਗਾਣਾ ਅਫੀਸ਼ੀਅਲ ਰਿਕਾਰਡ ਹੋਇਆ ਤੇ ਬਸ ਚਾਰੇ ਪਾਸੇ Deepak HANS Deepak HANS ਹੋ ਗਿਆ। ਕਈ ਲਾਈਵ ਸ਼ੋਅ Deepak HANS ਦੇ ਲੱਗਣ ਲੱਗੇ। ਗੁਰਦਾਸਪੁਰ, ਮੁਕੇਰੀਆਂ, ਟਾਂਡਾ, ਇਹਨਾਂ ਥਾਵਾਂ ਤੇ Deepak HANS ਦੇ ਬਹੁਤ ਜ਼ਿਆਦਾ ਲਾਈਵ ਸ਼ੋਅ ਚੱਲਦੇ। Deepak HANS ਨੂੰ ਭਾਵੇਂ ਹੀ ਅੱਜ ਦੇ ਜਵਾਕ ਨਹੀਂ ਜਾਣਦੇ ਹੋਣਗੇ, ਪਰ ਜਿਨ੍ਹਾਂ ਨੇ ਇਹਨਾਂ ਦੇ ਦਰਦ ਭਰੇ ਗਾਣੇ ਸੁਣੇ ਨੇ, ਉਹ ਅੱਜ ਵੀ ਇਹਨਾਂ ਦੇ ਗਾਣੇ ਸੁਣ ਪੁਰਾਣਾ ਸਮਾਂ ਯਾਦ ਕਰਕੇ ਰੋ ਪੈਂਦੇ ਨੇ। Deepak HANS ਦੇ ਉਹ ਗਾਣੇ ਜੋ ਅੱਜ ਵੀ ਲੋਕ ਰਿਪੀਟ ਤੇ ਸੁਣਦੇ ਨੇ, ਤਾਂ ਉਹ ਗਾਣੇ ਨੇ ਪੈਰ ਮਹਿੰਦੀ ਰੰਗੇ ਤੇਰੇ, ਸਾਡੀ ਬਾਂਹ ਤੇ ਲਿਖਿਆ ਨਾਮ ਤੇਰਾ, ਦੱਸ ਕਿੱਦਾਂ ਜ਼ਿੰਦਗੀ ਕੱਟੀਏ ਤੇਰੇ ਪਿਆਰ ਤੋਂ ਬਿਨਾਂ, ਹੁਣ ਤੱਕ ਤੇ ਸਾਡਾ ਨਾਮ ਸੱਜਣ ਵੀ ਭੁੱਲ ਗਏ ਹੋਣੇ ਨੇ, ਸਾਡੀ ਮੁੰਦਰੀ ਵਗਾ ਕੇ ਮਾਰੀ, ਸਾਡੇ ਨਾਲ ਲਾਈਆਂ ਨੀ ਤੂੰ, ਤੇ ਹੋਰ ਵੀ ਬਹੁਤ ਸਾਰੇ Song ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਨੇ। ਪਰ ਅੱਜ ਆਪਾਂ ਇਹੀ ਗਾਣੇ ਦੀ ਗੱਲ ਕਰਾਂਗੇ, ਸਾਡੇ ਨਾਲ ਲਾਈਆਂ ਨੀ ਤੂੰ ਉਤਲੇ ਮਨੋਂ ਹੀ ਲਾਈਆਂ। ਇਸ ਗਾਣੇ ਦੇ ਕੁਝ ਖਾਸ ਬੋਲ ਤੁਹਾਡੇ ਅੱਗੇ ਰੱਖ ਰਹੇ ਹਾਂ। ਸੋ Deepak HANS ਕਹਿੰਦੇ ਨੇ, ਰੱਖੀਆਂ ਹਮੇਸ਼ਾ ਸਾਡੇ ਨਾਲ ਬਦਨੀਤੀਆਂ,
ਕੀਤੀਆਂ ਜੋ ਸਾਡੇ ਨਾਲ ਚੰਗੀਆਂ ਨਹੀਂ ਕੀਤੀਆਂ,
ਇੱਕ ਵਾਰੀ ਦਿਲ 'ਚ ਵਸਾ ਕੇ ਤਾਂ ਦੇਖਦੀ,
ਸਾਨੂੰ ਵਫਾ ਵੱਟੇ ਬੇਵਫਾਈਆਂ ਦੇਣ ਵਾਲੀਏ ਨੀ।
ਸਾਡੇ ਨਾਲ ਲੱਗੀਆਂ ਨਿਭਾ ਕੇ ਤਾਂ ਦੇਖਦੀ।
ਸਾਡੇ ਨਾਲ ਲਾਈਆਂ ਨੀ ਤੂੰ।
ਉਤਲੇ ਮਨੋਂ ਹੀ ਲਾਈਆਂ।
ਦਿਲ ਚੋਂ ਪਿਆਰ ਵਾਲਾ ਵਰਕਾ ਹੀ ਪਾੜ ਗਈ।
ਲੋਹਾਰ ਕੇ ਦਾ ਨਿੰਮਾ ਨੀ ਤੂੰ ਵਸਦਾ ਉਜਾੜ ਗਈ।
ਦਿਲੋਂ ਸਾਡੀ ਜ਼ਿੰਦਗੀ 'ਚ ਆ ਕੇ ਤਾਂ ਵੇਖਦੀ।
ਵਫਾ ਵੱਟੇ ਬੇਵਫਾਈਆਂ ਦੇਣ ਵਾਲੀਏ।
ਸਾਡੇ ਨਾਲ ਲੱਗੀਆਂ ਨਿਭਾ ਕੇ ਤਾਂ ਦੇਖਦੀ।
ਸਾਡੇ ਨਾਲ ਲਾਈਆਂ ਤੇ ਤੂੰ
ਉਤਲੇ ਮਨੋਂ ਹੀ ਲਾਈਆਂ। ਸੋ ਇਹ ਸੀ ਉਹ ਦਰਦ ਭਰੇ ਗਾਣੇ ਦੇ ਬੋਲ, ਜਿਨ੍ਹਾਂ ਨੂੰ ਸੁਣ ਅੱਖਾਂ 'ਚੋਂ ਹੰਝੂ ਆ ਜਾਂਦੇ ਆ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਇਹ ਗਾਣੇ ਨੂੰ ਸੁਣਿਆ ਸੀ, ਕਿ ਤੁਹਾਡਾ ਦਿਲ ਵੀ ਟੁੱਟਿਆ ਸੀ ਉਦੋਂ। ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ, ਸ਼ੇਅਰ ਉਸ ਤੱਕ ਜਰੂਰ ਕਰਿਓ ਜਿਸ ਨਾਲ ਬੈਠ ਕੇ ਤੁਸੀਂ ਇਹ ਗਾਣਾ ਸੁਣਦੇ ਹੁੰਦੇ ਸੀ ਜਾਂ ਜਿਸ ਦਾ ਹੁਣ ਦਿਲ ਟੁੱਟਿਆ ਹੋਇਆ ਹੈ। ਸੋ ਇਹ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਰੱਬ ਰਾਖਾ।